ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੈਤੋ ਸਰਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਣੇ ਇਸ ਘਰ ਦੇ ਵਿੱਚੋਂ ਅੱਜ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ। ਚਾਰੇ ਬਿਲਕੁਲ ਨਾਰਮਲ ਰੇਟ 'ਚ ਹੀ ਤੁਹਾਨੂੰ ਦਿਖਾਵਾਂਗੇ ਤੇ ਚਾਰੇ ਤੁਹਾਨੂੰ ਗੱਬਣਾ ਦਿਖਾਉਣੀਆਂ ਵਾ। ਤਿਆਰ ਹੀ ਆ, ਥੋੜਾ ਥੋੜਾ ਟਾਈਮ ਖੜਦੀਆਂ ਵਾ। ਦੋ ਪਹਿਲੇ ਸੂਵੇ ਆ ਤੇ ਦੋ ਜਿਹੜੀਆਂ ਵਾ ਦੂਸਰੇ ਤੀਸਰੇ ਸੂਵੇ ਦੇ ਵਿੱਚ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਵੀਰ ਜੀ, ਨਾਮ ਦੱਸ ਦੇ ਕਰੀਏ ਆਪਣਾ।
ਭਾਜੀ ਨਾਮ ਮੇਰਾ ਜਗਪ੍ਰੀਤ ਸਿੰਘ ਹੈ, ਵੈਸੇ ਭਾਜੀ ਕਾਲਾ ਨਾਂ ਚੱਲਦਾ ਵਾ।
ਹਾਂਜੀ, ਠੀਕ ਆ,
ਹਾਂਜੀ, ਪਿੰਡ ਭਾਜੀ ਆਪਣਾ ਜੈਤੋ ਸਰਜਾ ਵਾ।
ਠੀਕ ਆ,
ਹਾਂਜੀ, ਤੇ ਜ਼ਿਲ੍ਹਾ ਭਾਜੀ ਗੁਰਦਾਸਪੁਰ ਆ, ਤਹਿਸੀਲ ਬਟਾਲਾ ਵਾ। ਤੇ ਬਟਾਲਾ ਭਾਜੀ ਆਪਾਂ ਨੂੰ ਦਸ ਕਿਲੋਮੀਟਰ ਆ, ਮਹਿਤਾ ਵੀ ਦਸ ਕਿਲੋਮੀਟਰ ਆ।
ਠੀਕ ਹੈ ਜੀ। ਹਾਂਜੀ, ਤੇ ਨਾਲ ਹੀ ਉਦੋਂ ਕੇ ਵੀ ਆਣਾ।
ਹਾਂਜੀ, ਉਦੋਂ ਕੇ ਵੀ ਆ ਤੇ ਅਚਲ ਸਾਹਿਬ ਭਾਜੀ ਤਿੰਨ ਕਿਲੋਮੀਟਰ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ, ਫੋਨ ਭਾਜੀ ਆਪਣਾ ਹੈਗਾ ਵਾ ਬਿਆਸੀ ਚੌਂਹਠ ਚੁਰੰਜਾ ਇੱਕੀ ਪੰਦਰਾਂ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ। ਹਾਂਜੀ, ਠੀਕ ਆ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਫਿਰ ਪਹਿਲੇ ਨੰਬਰ ਤੋਂ ਹੀ ਕਰ ਲਈਏ।
ਹਾਂਜੀ ਭਾਜੀ।
ਵਪਾਰ ਦਾ ਹੀ ਕੰਮ ਉਤਰਾ ਆਪਣਾ?
ਹਾਂਜੀ ਭਾਜੀ, ਵਪਾਰ ਦਾ ਹੀ ਆ ਜੀ।
ਠੀਕ ਆ। ਤੇ ਇਸ ਤਰ੍ਹਾਂ ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆਪਣੇ, ਤੇ ਰੇਟ ਜਾਇਜ਼ ਹੀ ਹੁੰਦੇ ਆਪਣੇ?
ਹਾਂਜੀ ਹਾਂਜੀ ਭਾਜੀ। ਹਾਂਜੀ, ਰੇਟ ਭਾਜੀ ਆਪਣੇ ਬਿਲਕੁਲ ਜਾਇਜ਼ ਹੁੰਦੇ ਆ।
ਅੱਛਾ, ਠੀਕ ਆ।
ਹਾਂਜੀ
ਤੇ ਹੁਣ ਇੱਕ ਆ ਜਰਸੀ ਕ੍ਰੋਸ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ ਵਾਲੀ ਆ।
ਹਾਂਜੀ
ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਭਾਜੀ ਇਹ ਘਰ ਵਾਲੇ ਦੇ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਚੋਂਦੇ ਰਹੇ ਆ, ਬਾਕੀ ਭਾਜੀ ਕਿਸੇ ਦੀ ਸੇਵਾ ਤੇ ਡਿਪੈਂਡ ਆ, ਪੰਦਰਾਂ ਕਿਲੋ ਦੁੱਧ ਆਰਾਮ ਨਾਲ ਪਾਈ ਜਾਊਗੀ।
ਅੱਛਾ, ਪੰਦਰਾਂ ਲੀਟਰ ਦੇ ਲਾਗੇ ਦੁੱਧ ਜਿਹੜਾ ਚਵਾਈ ਜਾਊਗੀ।
ਹਾਂਜੀ ਬਾ ਹਾਂਜੀ ਭਾਜੀ।
ਖੋਲੋ ਹਾਂ ਫਿਰ ਤੋਰ ਦਈਏ ਇਹਨੂੰ।
ਹਾਂਜੀ,
ਤੇ ਟਾਈਮ ਉਤਰਾ ਕਿੰਨਾ ਕੁ ਲੈ ਜਾਊਗੀ?
ਟਾਈਮ ਭਾਜੀ ਦਸ ਦਿਨ ਇਹਨੇ ਕੱਢ ਹੀ ਜਾਣੇ ਲਗਭਗ ਅਜੇ।
ਠੀਕ ਆ।
ਹਾਂਜੀ
ਇੱਕ ਆ ਕੱਟੀ ਵੀ ਤੁਹਾਨੂੰ ਐਂਡ ਤੇ ਦਿਖਾਉਣੀ ਆ। ਹਫਤਾ ਦਸ ਦਿਨ ਹਜੇ ਇਹਨੇ ਲੈ ਜਾਣੇ ਆ। ਲੈ ਜਾ ਵੀਰ ਜੀ। ਹਾਂ, ਦੇਖ ਸਕਦੇ ਚਿਹਰੇ ਤੋਂ ਵੀ। ਉਤਰਾ ਇਹ ਆ ਕਿ ਕੱਦ ਕਾਠ ਇਹਦਾ ਉੱਚਾ ਵਾ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ, ਤੇ ਹੈਗੀ ਵੀ ਕ੍ਰੋਸ 'ਚ, ਕੱਦ ਕਾਠ ਪੱਖੋਂ ਜਿਹੜੀ ਜਵਾਨ ਹੈ। ਬਾਕੀ ਚੰਗੀ ਤਿਆਰ ਹੋਣੀ ਸੂਣ ਤੱਕ। ਢਿੱਲਾ ਢੁੱਲਾ ਹਵਾਨੇ 'ਚ ਜੇ ਕਾਫੀ ਆ, ਤੇ ਆ ਥਣ ਵੀ ਤੇ ਦੇਖ ਸਕਦੇ ਲਾਗੇ ਤੋਂ। ਤੇ ਵੀਰ ਜੀ ਫਿਰ ਕਿੰਨਾ ਮੁੱਲ ਰੱਖਣਾ ਇਹਦਾ?
ਭਾਜੀ ਮੁੱਲ ਤੇ ਪੰਜਾਹ ਕਰਾਂਗੇ ਤਾਂ ਵੀ ਵਿਕ ਜਾਣੀ, ਪੰਤਾਲੀ ਕਰਾਂਗੇ, ਪਰ ਆਪਣੀ ਪਹਿਲੀ ਵੀਡੀਓ ਆ ਭਾਜੀ, ਇਹਦੀ ਚਾਲੀ ਹਜ਼ਾਰ ਦੀ ਹਾਂ ਨਾ ਹੀ ਆ।
ਹਾਂਜੀ, ਅੱਛਾ
ਉਹ 'ਚ ਮਾਨਤਾਨ ਕੋਈ ਵੀਰ ਲਾਵੇ ਦੇ ਫੋਨ ਕਰੇ, ਮਾਨਤਾਨ ਖੁੱਲਾ ਕਰਾਂਗੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ।
ਬਾਕੀ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਬਾਕੀ ਵੀਰ ਨਹੀਂ ਵੀਰ ਜੀ, ਮੋੜਦੇ ਨਹੀਂ ਕਿਸੇ ਨੂੰ।
ਠੀਕ ਆ। ਬਾਕੀ ਪਹਿਲੀ ਵੀਡੀਓ ਵਾ, ਮੋੜਿਓ ਨਾ ਕਿਸੇ ਨੂੰ। ਠੀਕ ਆ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ ਹਾਂਜੀ, ਇਹ ਵੀ ਭਾਜੀ ਬਾਰਾਂ ਤੋਂ ਤੇਰਾਂ ਗੜਵੀਆਂ ਦੇਈ ਜਾਊਗੀ ਜੀ ਆਰਾਮ ਨਾਲ।
ਅੱਛਾ, ਬਾਰਾਂ ਤੇਰਾਂ ਲੀਟਰ ਇਹ ਵੀ ਦੇਈ ਜਾਊਗੀ।
ਹਾਂਜੀ
ਖੋਲੋ ਹਾਂ ਫਿਰ ਤੋਰ ਦਈਏ ਨਵੀਂ। ਇਹ ਕਿੰਨਾ ਕੁ ਲੈ ਜੂ ਟਾਈਮ?
ਭਾਜੀ ਇਹਨੇ ਵੀ ਦਸ ਕੁ ਦਿਨ ਕੱਢ ਹੀ ਜਾਣੇ ਆ ਜੀ।
ਅੱਛਾ, ਤੋਰ ਦੋ ਫਿਰ।
ਹਾਂਜੀ
ਥਾਣਾ ਇਹਦੇ ਕੋ ਵੀ ਚੰਗਾ ਲੱਗਾ, ਹੈਗੀਆਂ ਸਾਰੀਆਂ ਕ੍ਰੋਸ 'ਚ ਹੀ ਆ।
ਹਫਤਾ ਦਸ ਦਿਨ ਹਜੇ ਇਹਨੇ ਵੀ ਖੜਨੇ ਆ, ਹਫਤੇ ਕੁ ਦੇ ਕਰੀਬ ਟਾਈਮ ਖੜੂਗੀ ਇਹ ਵੀ। ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ, ਆਹ ਦੇਖ ਸਕਦੇ ਜੀ। ਬਾਕੀ ਗਾਵਾਂ ਸਾਰੀਆਂ ਗਰਮੀਆਂ 'ਚ ਚੋਣ ਵਾਲੀਆਂ ਵਾ, ਚੰਗੀ ਤਿਆਰ ਹੋਣੀ ਹੈ ਵੀ ਥੱਲੇ। ਤੇ
ਭਾਜੀ ਗਰਮੀਆਂ ਦੀ ਡਿਮਾਂਡ ਹੀ ਇਹੀ, ਤਾਂ ਕਰਕੇ ਇਹੀ ਮਾਲ ਲੈਣ ਦੇ ਹੁਣ ਇਸ ਟਾਈਮ।
ਠੀਕ ਆ। ਤੇ ਇਹਦਾ ਕਿੰਨਾ ਮੁੱਲ ਜੇ?
ਹਾਂਜੀ। ਭਾਜੀ ਇਹਦਾ ਮੁੱਲ ਤੇ ਚਾਲੀ ਕਰਾਂਗੇ ਤਾਂ ਵੀ ਵਿਕ ਜਾਣੀ ਆ, ਪਰ ਭਾਜੀ ਦੀ ਸੈਂਤੀ ਹਜ਼ਾਰ ਦੀ ਹਾਂ ਨਾ ਹੀ ਆ।
ਹਾਂਜੀ। ਅੱਛਾ
ਹਾਂਜੀ, ਬਾਕੀ ਕੋਈ ਵੀਰ ਫੋਨ ਲਾਵੇ, ਮੋੜਦੇ ਨਹੀਂ ਕਿਸੇ ਨੂੰ, ਖੁੱਲਾ ਕਰਾਂਗੇ ਭਾਜੀ ਮਾਨਤਾਨ।
ਅੱਛਾ, ਖੁੱਲਾ ਕਰ ਦੋਗੇ ਮਾਨਤਨ ਕੋ ਫੋਨ ਲਾਵੇ ਇੱਕ ਵਾਰੀ ਹਨ।
ਹਾਂਜੀ ਹਾਂਜੀ, ਬਾਕੀ ਭਾਜੀ ਸਾਰੀਆਂ ਠੰਡੀਆਂ ਵਾ, ਇਹ ਨਹੀਂ ਵੀ ਕੋਈ ਗਰਮ ਹੋਊਗੀ, ਜਿਹੜਾ ਮਰਜ਼ੀ ਵੀਰ ਭਰਾ ਆਵੇ ਆਪਣੀ ਪਾਸ ਕਰਕੇ ਖੜੇ, ਬਿਲਕੁਲ ਠੰਡੀਆਂ ਵਾ।
ਠੀਕ ਆ। ਤੇ ਅੱਛਾ ਅੱਛਾ, ਠੀਕ ਹੈ ਜੀ।
ਇਹ ਨਹੀਂ ਵੀ ਹੱਥ ਲਾਉਣ ਤੋਂ ਜਿੱਦਾਂ ਕਈ ਗਾਵਾਂ ਲੱਤਾਂ ਲੁੱਤਾਂ ਮਾਰਦੀਆਂ ਵਾ, ਕੋਈ ਭਾਜੀ ਚੱਕਰ ਨਹੀਂ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਪਹਿਲਾ ਸੂਆ ਜਿਹਦਾ?
ਇਹ ਭਾਜੀ ਦੂਸਰੇ ਸੂਏ ਆ ਜੀ।
ਅੱਛਾ, ਇਹ ਦੂਸਰੇ ਸੂਏ ਆ।
ਹਾਂਜੀ ਭਾਜੀ, ਇਹ ਵੀਹ ਤੋਂ ਪੱਚੀ ਦਿਨਾਂ ਦੀ ਕੱਚੀ ਆ ਵੱਛੀ।
ਅੱਛਾ, ਵੀਹ ਪੱਚੀ ਦਿਨ ਖੜਦੀ ਆ।
ਹਾਂਜੀ ਭਾਜੀ, ਇਹ ਵੀ ਭਾਜੀ ਦਸ ਤੋਂ ਬਾਰਾਂ ਗੜਵੀਆਂ ਦੇਈ ਜਾਊਗੀ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ? ਅੱਛਾ, ਦਸ ਬਾਰਾਂ ਲੀਟਰ ਇਹ ਵੀ ਦੇਈ ਜਾਊਗੀ।
ਹਾਂਜੀ,
ਤੋਰੋ ਹਾਂ ਫਿਰ ਇਹਨਾਂ ਵੀ। ਹਜੇ ਵੀਹ ਪੰਜੀ ਦਿਨ ਖੜਦੀ ਆ ਇਹ। ਬਾਕੀ ਸੋਹਣੀ ਵੈੜ ਆ, ਰੰਗ ਰੂਪ ਦੀ ਸੋਹਣੀ ਆ, ਥਣ ਬੜਾ ਪਿਆਰਾ ਵਾ ਇਹਦੇ ਕੋਲ ਵੀ। ਥੋੜੀ ਡਰਦੀ ਆ ਸਾਡੇ ਕੋਲੋਂ, ਹਾਂ ਦੇਖ ਸਕਦੇ ਥਾਣੇ ਦੇ।
ਇਹ ਵੀ ਭਾਜੀ ਇਦਾਂ ਹੀ ਠੰਡੀ ਆ ਬਿਲਕੁਲ।
ਠੀਕ ਆ। ਤੇ ਬਾਕੀ ਇਹਦਾ ਫਿਰ ਮੁੱਲ ਵਿੱਧੀ ਆਪਾਂ ਸਾਂਭ ਛੱਡ ਕੇ ਦੱਸੀਏ ਫਿਰ, ਜਾਇਜ਼ ਜਿਹਾ ਮੁੱਲ ਕਰੀਏ।
ਹਾਂਜੀ ਭਾਜੀ, ਵੈਸੇ ਤੇ ਵੱਛੀ ਤਿਆਰ ਹੋਈ ਹੈਗੀ ਪੈਂਤੀ ਹਜ਼ਾਰ ਦੀ, ਪਰ ਭਾਜੀ ਆਪਾਂ ਹੁਣ ਜਿਹੜੀ ਦੇ ਹੀ ਦੇਣੀ ਸਤਾਈ ਹਜ਼ਾਰ ਦੀ ਹਾਂ ਨਾ ਹੀ ਆ।
ਹਾਂਜੀ, ਸਤਾਈ ਹਜ਼ਾਰ ਦੀ ਵਿੱਚੋਂ ਖੁੱਲਾ ਮਾਨਤਾ ਨੇ, ਕੋਈ ਫੋਨ ਲਾਵੇ।
ਹਾਂਜੀ ਭਾਜੀ, ਕਰਾਂਗੇ ਕਰਾਂਗੇ, ਫੋਨ ਕਰੇ ਵੀਰ ਭਰਾ ਇੱਕ ਵਾਰ ਕੋਈ।
ਅੱਛਾ, ਪਹਿਲੀ ਵੀਡੀਓ ਵਾ, ਮੋੜਨਾ ਨਹੀਂ ਕਿਸੇ ਨੂੰ ਕਿ।
ਹਾਂਜੀ, ਨਹੀਂ ਭਾਜੀ, ਕਿਸੇ ਨੂੰ ਨਹੀਂ ਮੋੜਦੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਇੱਕ ਆ ਗਈ ਆਪਣੇ ਕੋਲ, ਸਿੰਗੇ ਦੇ ਹੈਗੇ ਆ ਤੇ ਹੈਗੀ ਇਹ ਵੀ ਕ੍ਰੋਸ 'ਚ ਹੀ ਆ।
ਹਾਂਜੀ ਭਾਜੀ, ਪਹਿਲਣ ਵੈੜ ਆ।
ਥਣ ਬੜਾ ਪਿਆਰਾ ਵਾ।
ਹਾਂਜੀ ਹਾਂਜੀ, ਇਹ ਵੀ ਭਾਜੀ ਇਦਾਂ ਠੰਡੀ ਆ ਬਿਲਕੁਲ ਜੀ ਵੱਛੀ।
ਇਹਦਾ ਸੂਆ ਪਹਿਲਾ ਆ ਜਿਹੜਾ। ਅੱਛਾ ਜੀ,
ਹਾਂਜੀ
ਹਾਂ ਦੇਖ ਸਕਦੇ, ਇਹ ਵੀ ਚੰਗੀ ਤਿਆਰ ਹੁੰਦੀ ਆ,
ਹਾਂਜੀ, ਇਹ ਵੀ ਭਾਜੀ ਅਜੇ ਹਫਤਾ ਕੱਢ ਜੂਗੀ ਜੀ ਸੂਣ ਦੇ ਵਿੱਚ।
ਹਫਤਾ ਖੜ ਜੂਗੀ ਇਹ ਵੀ ਹਨਾ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਇਹ ਵੀ ਭਾਜੀ ਪਹਿਲਾਂ ਤੋਂ ਦਸ ਤੋਂ ਬਾਰਾਂ ਲੀਟਰ ਦੀ ਉਮੀਦ ਹੈਗੀ ਆ, ਬਾਕੀ ਭਾਜੀ ਕਿਸ ਦੀ ਸੇਵਾ ਤੇ ਡਿਪੈਂਡ ਆ।
ਅੱਛਾ, ਹਾਂਜੀ ਹਾਂਜੀ
ਅਜੇ ਪਹਿਲਣ ਆ ਨਾ ਤੇ ਭਾਜੀ ਅਸੀਂ ਮਗਰਲੇ ਘਰ ਵਾਲਿਆਂ ਨੇ ਚੋਈ ਆ।
ਹਾਂਜੀ ਹਾਂਜੀ,
ਠੀਕ ਆ ਜੀ, ਬਾਕੀ ਭਾਜੀ ਕਿਸੇ ਦੀ ਸੇਵਾ ਤੇ ਅੰਦਾਜ਼ਾ ਹੀ ਆ ਭਾਜੀ ਇਹਦਾ।
ਠੀਕ ਹੈ, ਅਜੇ ਤੇ ਅੰਦਾਜ਼ਾ ਹੀ ਆ।
ਬਾਕੀ ਭਾਜੀ ਥਣ ਥੁਣ ਚੰਗਾ ਲੱਗਾ ਵੱਛੀ ਨੂੰ।
ਤੋਰ ਦੋ ਫਿਰ। ਥਣ ਬੜਾ ਪਿਆਰਾ ਵਾ, ਥਣ ਦੇਖ ਸਕਦੇ ਇਹਦੇ ਲਾਗੇ ਤੋਂ।
ਹਾਂਜੀ
ਖੋਲੋ ਵੀ ਤੋਰ ਦਈਏ ਫਿਰ।
ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ 'ਚ। ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ, ਬੋਡੀ weight ਵੀ ਚੰਗਾ, ਚੰਗੀ ਤਿਆਰ ਹੁੰਦੀ ਥੱਲੇ। ਹਵਾਨਾ ਥੱਲੇ ਚੰਗਾ ਭਰਨਾ ਇਹਨੇ ਸੂਣ ਤੱਕ। ਉਸ ਤਰ੍ਹਾਂ ਹੈਗੀ ਇਹ ਵੀ ਠੰਡੀ ਧੀਰੀ ਆ ਜਿਹੜੀ।
ਇਹ ਭਾਜੀ ਠੰਡੀ ਬਿਲਕੁਲ ਆ ਵੇਖੋ, ਕਹਿਣ ਦੀ ਗੱਲ ਹੋਰ ਆ, ਵੇਖੋ ਸਾਹਮਣੇ ਸਭ ਕੁਝ।
ਠੀਕ ਆ। ਹਾਂਜੀ ਹਾਂਜੀ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਭਾਜੀ ਜੇ ਤੇ ਵੱਛੀ ਦੇ ਸਿੰਗ ਨਾ ਹੁੰਦੇ ਫਿਰ ਤੇ ਵੱਛੀ ਸੀ ਚਾਲੀ ਹਜ਼ਾਰ ਦੀ, ਹੁਣ ਭਾਜੀ ਤੀਹ ਦੀ ਦੇ ਦਾਂਗੇ, ਉਹ 'ਚੋਂ ਮਾਨਤਾਨ ਕਰ ਦਾਂਗੇ।
ਹਾਂਜੀ। ਅੱਛਾ, ਕਿੰਨਾ ਕਰ ਦੋਗੇ?
ਹਾਂਜੀ, ਸਤਾਈ ਦੀ ਭਾਜੀ ਦੇ ਦਾਂਗੇ।
ਸਤਾਈ ਹਜ਼ਾਰ ਦੀ।
ਹਾਂਜੀ, ਬਾਕੀ ਕੋਈ ਵੀਰ ਫੋਨ ਲਾਵੇ ਮੋੜਦੇ ਨਹੀਂ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਠੀਕ ਹੈ ਵੀਰ ਜੀ। ਬਾਕੀ ਇਹ ਆ ਕਿ ਗੱਬਣਾ ਇੱਕ ਕੱਟੀ ਸੱਚ ਰਹਿ ਗਈ, ਆਪਣੀ ਕੱਟੀ ਦਿਖਾ ਦਈਏ।
ਹਾਂਜੀ ਭਾਜੀ।
ਇਹਦਾ ਇੱਕ ਸਿੰਗ ਤਾਂਹ ਨੂੰ ਆ ਤੇ ਇੱਕ ਠਾਹ ਨੂੰ ਆ।
ਹਾਂਜੀ ਭਾਜੀ।
ਇਹਦੇ ਬਾਰੇ ਵੀ ਦੱਸ ਦਿਓ।
ਭਾਜੀ ਇੱਕ ਸਾਲ ਤੇ ਚੌਵਾਂ ਮਹੀਨਿਆਂ ਦੀ ਆ ਜੀ।
ਅੱਛਾ, ਠੀਕ ਆ।
ਹਾਂਜੀ। ਤੇ ਬਾਕੀ ਭਾਜੀ ਸੇਵਾ ਤੇ ਡਿਪੈਂਡ ਹੈ ਜੀ, ਜਿੱਦਾਂ ਦੀ ਦੀ ਸੇਵਾ ਕਰ ਲਾਂਗੇ ਆਪਾਂ।
ਹਾਂਜੀ ਹਾਂਜੀ।
ਹਾਂਜੀ।
ਤੇ ਇਹਦਾ ਮੁੱਲ?
ਭਾਜੀ ਇਹਦਾ ਮੁੱਲ ਦਸ ਹਜ਼ਾਰ ਆ ਤੇ ਨੌ ਦੀ ਦੇ ਦਾਂਗੇ।
ਅੱਛਾ, ਨੌ ਹਜ਼ਾਰ ਦੀ ਦੇ ਦੋਗੇ।
ਹਾਂਜੀ, ਉਹ 'ਚ ਵੀ ਕੋਈ ਵੀਰ ਫੋਨ ਲਾਵੇ ਤੇ ਮੋੜਦੇ ਨਹੀਂ।
ਅੱਛਾ, ਠੀਕ ਆ।
ਹਾਂਜੀ
ਤੇ ਬਾਕੀ ਜਿਹੜਾ ਜਿਹੜੀਆਂ ਗਾਵਾਂ ਵਾ, ਇਹ ਆ ਕਿ ਆਪਣੀ ਇੱਥੋਂ ਕੋਈ ਪਾਸ ਕਰਕੇ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ ਵੀਰ ਜੀ, ਆਪਣੀ ਤਸੱਲੀ ਮੇਰਾ ਵੀਰ ਭਰਾ ਆਵੇ, ਤਸੱਲੀ ਕਰੇ, ਥਣ ਪਾਸ ਕਰਕੇ ਫਿਰ ਖੜੇ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਜੀ, ਠੀਕ ਹੈ ਜੀ।
ਬਾਕੀ ਵੀਰ ਕੋਈ ਵੀਰ ਆਵੇ ਇੱਥੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਤੇ ਥਣ ਪਾਸ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਜੀ।